ਨਾ ਭਾਈ, ਸਾਰੀ ਚੀਜ਼ ਉਹਨੂੰ ਬੈਠੀ ਨੂੰ ਮਿਲਦੀ ਆ, ਹੋਰ ਦੱਸ ਕੀ ਜਾਨ ਭਾਲਦੀ ਹੈਗੀ? ਜੇ ਮਾੜਾ ਜਿਹਾ ਐਂ ਕਹਿ ਦਿੰਦੇ ਆ ਵੀ ਭਾਈ ਗੰਢਿਆਂ ਤੋਂ ਫੁਲਕ ਘੱਟ ਲਾ ਦੇ, ਉਹ ਨੀ। ਹਰਸ, ਸਾਰਾ ਦਿਨ ਫੋਨ ਦੇਖੀ ਜਾਂਦੀ ਆ, ਕੋਈ ਕੰਮ ਧੰਦੇ ਨੂੰ ਹੱਥ ਪਾ ਲਿਆ ਕਰ। ਕੱਪੜੇ ਧੋਣ ਵਾਲੇ ਪਏ ਸੀਗੇ, ਧੋ ਤੇ।
ਤੁਹਾਨੂੰ ਕੀ ਕੰਮ ਦੀ ਬਾਹਲੀ ਫਿਕਰ ਆ? ਸਵੇਰੇ ਹੀ ਤਾਂ ਘਰੋਂ ਨਿਕਲ ਜਾਂਦੇ ਆ, ਉੱਥੇ ਉਸ ਬੁੜੀ ਨਾਲ ਚੁਗਲੀਆਂ ਕਰ ਲਈਆਂ, ਉਸ ਨਾਲ ਕਰ ਲਈਆਂ। ਘਰ ਦੇ ਕੰਮ ਬਾਰੇ ਵੀ ਸੋਚ ਲਿਆ ਕਰੋ।
ਨੀ ਤੈਨੂੰ ਪਤਾ ਕਿ ਵੀ ਮੈਂ ਚੁਗਲੀਆਂ ਕਰਨ ਜਾਂਦੀ ਆ? ਸੌ ਕੋਈ ਕੰਮ ਹੁੰਦੇ ਨੇਗੇ।
ਪਤਾ ਹੀ ਹੈ ਮੈਨੂੰ ਤੁਹਾਡੇ ਕੰਮ ਕਿਹੜੇ ਹੁੰਦੇ ਨੇਗੇ ਕੰਮ।
ਆ ਬਹਿਸਬਾਜ਼ੀ ਕਰਨੀ ਜ਼ਰੂਰ ਆਉਂਦੀ ਹੈਗੀ, ਕੰਮ ਕਰਨੇ ਨਹੀਂ ਆਉਂਦੇ ਹੈਗੇ। ਸਾਰੇ ਕੰਮ ਪਏ ਨੇ, ਉਹ ਕਰ ਲੈ, ਇਹ ਫੋਨ ਤੇ ਫੇਰ ਮਾਰ ਲਈ ਟੱਕਰਾਂ।
ਤੁਹਾਨੂੰ ਕੀ ਟੈਨਸ਼ਨ ਹੈ? ਕੰਮ ਮੈਂ ਕਰਨੇ ਆ, ਮੈਂ ਕਰ ਲੂੰਗੀ ਆਪੇ ਕੰਮ।
ਟੈਨਸ਼ਨ ਹੋਰ ਦੱਸ ਕਿਹਨੂੰ ਹੋਊਗੀ?
ਸਾਰਾ ਦਿਨ ਬੋਲੀ ਜਾਊਗੀ।
ਦੇਖ ਲੈ, ਮੈਨੂੰ ਕਹਿੰਦੀ ਆ ਸਾਰਾ ਦਿਨ ਬੋਲੀ ਜਾਊ। ਆ ਦੇਖ ਲੈ, ਇਹਦੀ ਮਾਂ ਉਹਦੀ ਲੱਗ ਜਾਂਦੀ ਆ ਫੋਨ ਕਰਨ। ਚੱਕ ਹੀ ਨਾ ਮਨਾ ਨਾ ਇਹਨੂੰ ਦੱਸ ਵੀ ਦੱਸ, ਬੰਦਾ ਵਿਹਲਾ ਹੋਵੇ ਫਿਰ ਤਾਂ ਫੋਨ ਕਰ ਲੇ, ਤੜਕੇ ਲੱਗ ਜੂਗੀ ਫੋਨ ਤੇ। ਉਹ ਵੀ ਵਿਹਲੀ ਬੈਠੀ ਰਹਿੰਦੀ ਹੈਗੀ, ਘਰੇ ਡੱਕਾ ਤੋੜਨਾ ਨਹੀਂ। ਵੀ ਤੂੰ ਸਾਰਾ ਦਿਨ ਪਿਆ ਰਹਿਣਾ, ਮਾੜਾ ਮੋਟਾ ਬਹੂ ਨੂੰ ਕਹਿ ਦਿਆ ਕਰ, ਕੋਈ ਕੰਮ ਨੂੰ ਹੱਥ ਪਾ ਲੂਗੀ।
ਮੈਂ ਕੀ ਕਹਿ ਦਿਆਂ ਉਹਨੂੰ?
ਲੈ ਦੇ, ਰੋਟੀ ਟੁੱਕ ਟਾਈਮ ਸਿਰ ਬਣਾ ਲਿਆ ਕਰੂਗੀ।
ਮੈਂ ਕਹਿੰਦਾ ਸੋਹਣਾ ਲੱਗਦਾਗਾ ਨੂੰਹ ਧੀ ਨੂੰ, ਤੇ ਤੂੰ ਕੌਲੇ ਕੱਛਿਆ ਕਰ।
ਨਾ ਕੌਲੇ ਕਸਣ ਨੂੰ ਮੈਂ ਕਿਹਦੇ ਗਈ ਸੀਗੀ? ਇਹਨਾਂ ਦੇ ਗਈ ਸੀਗੀ, ਅੰਬੋ ਕੇ।
ਕਿਤੇ ਕਿਸੇ ਦੇ ਵੜ ਗਈ, ਕਿਤੇ ਕਿਸੇ ਦੇ ਵੜ ਗਈ, ਘਰੇ ਖੜਦੀ ਆ ਤੂੰ 2 ਮਿੰਟ?
ਤੇ ਫਿਰ ਮੇਰਾ ਕਾਹਦਾ ਸਰੀਕਾ? ਵੀ ਮੈਂ ਮੁੰਡਾ ਇਸੇ ਕੰਮ ਵਾਸਤੇ ਵਿਆਹਿਆ ਸੀ ਵੀ ਮੇਰੇ ਸਰੀਕੇ ਕਰਨ ਬਹਿ ਜਾਊ? ਕੋਈ ਦਰਾਣਾ ਜਠਾਣਾ ਹੋਵੇ, ਉਹਦਾ ਤਾਂ ਬੰਦਾ ਸਰੀਕਾ ਕਰਦਾ ਸੋਹਣਾ ਲੱਗਦਾਗਾ, ਵੀ ਸੱਸ ਦੇ ਥੋੜੀ ਸਰੀਕੇ ਕਰਦੇ ਹੁੰਦੇ ਨੇ।
ਪਿਆਰ ਨਾਲ ਸਮਝਾ ਲਾ।
ਆਹ, ਪਿਆਰ ਨਾਲ ਨਹੀਂ ਇਹ ਸਮਝਦੀ ਸਮਝਦੀ ਹੈਗੀ।
ਸਾਰਾ ਦਿਨ ਬੁੜ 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 ਕਰੀ ਜਾਨੀ ਹੈਗੀ।
ਤੇਰੇ ਨਾਲ ਵੀ ਮੱਥਾ ਮਾਰ ਕੇ ਨਾ ਕੋਈ ਫਾਇਦਾ ਨਹੀਂ ਹੈਗਾ। ਤੈਨੂੰ ਤਾਂ ਪੈਣ ਤੋਂ ਕੱਲੀ ਬੇਲ ਨਹੀਂ ਹੈਗੀ। ਆ ਇਹਨਾਂ ਨੂੰ ਪਸ਼ੂਆਂ ਨੂੰ ਗਾਲ ਦੇ, ਨੀਰਾ ਚਾਰਾ ਮਾੜਾ ਮੋਟਾ ਪਾ ਦਿਆ ਕਰ।
ਨੀਰਾ ਚਾਰਾ ਹੁਣ ਟਾਈਮ ਤਾਂ ਹੋ ਜਾਣ ਦੇ, ਹੁਣ ਦੁਪਹਿਰੀ ਪਾ ਦਿਆਂ।
ਤੇ ਤੈਨੂੰ ਦੁਪਹਿਰੇ ਨਹੀਂ ਕਹਿੰਦੀ ਹੈਗੀ, ਐ ਕਿਹਾ ਵੀ ਨੀਰਾ ਖੁਰਲੀਆਂ ਚ ਪਾ ਕੇ ਰੱਖ ਦੇ। ਫਿਰ ਤੂੰ ਕਹੇਂਗਾ ਮੇਰੇ ਕੱਪੜਿਆਂ ਤੇ ਕੰਡ ਪੈਗੀ। ਤੂੰ ਵੀ ਨਹੀਂ ਲੋਟ ਆਉਂਦਾ ਕਿਸੇ ਲੋਟ।
ਤੂੰ ਤਾਂ ਸਾਰਾ ਦਿਨ ਲੀਡਰੀ ਭਾਲਦੀ ਆ। ਪਹਿਲਾਂ ਮੇਰੀ ਮਾਂ ਤੇ ਕਰੀ ਗਈ ਏ, ਹੁਣ ਨੂੰਹ ਤੇ ਕਰੀ ਜਾਨੀ ਹੈਗੀ। ਜੇ ਉਹ ਕੱਲ ਨੂੰ ਪੇਕੇ ਜਾ ਕੇ ਬਹਿ ਗਈ, ਫੇਰ ਕੀ ਕਰੇਂਗੀ?
ਨਾ ਤੇਰੀ ਮਾਂ ਤੇ ਮੈਂ ਕਿਹੜੇ ਵੇਲੇ ਲੀਡਰੀ ਕਰਤੀ? ਨਾ ਪੇਕੇ ਜਾਣ ਨੂੰ ਦੱਸ, ਆਪਣੇ ਘਰੇ ਕਿਹੜਾ ਕੋਈ ਉਹਨੂੰ ਅਸੀਂ ਚੀਜ਼ ਨਹੀਂ ਲਿਆ ਕੇ ਦਿੰਦੇ? ਚੰਗਾ ਖਾਂਦੀ ਆ ਚੰਗਾ, ਤਾਈਓ ਤਾਂ ਪੇਕਿਆਂ ਦਾ ਕਦੇ ਨਾਂ ਨਹੀਂ ਲੈਂਦੀ। ਮਾਂ ਉੱਥੇ ਬੈਠੀ ਉਂਗਲਾਂ ਲਾਈ ਜਾਂਦੀ ਆ ਫੋਨ ਤੇ।
ਖਾਣ ਪੀਣ ਦਾ ਨਹੀਂ ਹੁੰਦੀ, ਜਦੋਂ ਸਾਰਾ ਦਿਨ ਉਹਦੇ ਸਿਰ ਤੇ ਚੜ ਕੇ ਰਹੇਂਗੀ, ਫਿਰ ਹੋਰ ਕੀ ਕਰੂ ਵਿਚਾਰੀ ਉਹ?
ਚੰਗਾ, ਸੋਨੂੰ ਤਾਂ ਮੈਂ ਹੀ ਬੁਰੀ ਲੱਗਦੀ ਹੈਗੀ, ਮੈਂ ਆਪਦੀਆਂ ਦੋ ਰੋਟੀਆਂ ਪਕਾ ਕੇ ਖਾ ਲੈਣੀ ਹੈਗੀ।
ਜਾ ਦਫਾ ਹੋ ਪਰਾਂ।
ਇਹ ਵੀ ਇਹਦੀ ਮੇਰ ਕਰਾਉਂਦਾਗਾ, ਭੋਰਾ ਨਹੀਂ ਆਏ ਵੀ ਮੈਂ ਆਪਦੀ ਤੀਵੀਂ ਦੇ ਪੱਖ ਦਾ ਮਾੜਾ ਮੋਟਾ ਕੋਈ ਮੇਰ ਕਰਾ ਦਾਂ। ਜਮਾ ਸ਼ਰਮ ਲਹੀ ਪਈ ਆ ਚੌਰੇ ਦੀ ਇਹਦੀ ਵੀ। ਬੂ ਮੈਂ ਮਰ ਜਾ, ਦੇਖ ਲਾ ਸਾਰੇ ਕੱਪੜੇ ਧੋ ਦਿੰਦੀ ਆ, ਇਹਦੇ ਕੱਪੜੇ ਨਹੀਂ ਧੋਤੇ, ਹਜੇ ਹਮਾਇਤ ਲੈਂਦਾ ਇਹਦੀ ਮਹਾਰਾਣੀ ਦੀ। ਕੋਈ ਨਾ, ਇਹਦੇ ਨਾਲ ਮੈਂ ਕਰਦੀ ਆ ਜਾ ਕੇ ਗੱਲ ਵੀ ਦੇਖ ਲੈ ਇਹਦੇ ਕੱਪੜਿਆਂ ਬਾਰੇ ਤੇਰੇ ਹੱਥਾਂ 'ਚ ਕੀ ਫੋਲੇ ਪੈਂਦੇ ਨੇਗੇ। ਆ ਬੈੱਡ ਆਪਦੇ ਤਾਂ ਝਾੜ ਲੈਂਦੀ ਆ, ਸਾਡੇ ਬਾਰੀ ਇਹਦੇ ਪਿੱਛੂ ਪੈ ਜਾਂਦੇ ਨੇ। ਇਹਦੇ ਨਾਲ ਕਰਨਾ ਤੇ ਪਹਿਲਾਂ ਤਾਂ ਗੱਲ। ਬੂ ਮੈਂ ਮਰ ਜਾ, ਨੀ ਆ ਗੰਢੇ ਏਡੇ ਏਡੇ ਖਲੇਪੜ ਲਾਉਂਦੇ ਹੁੰਦੇ ਨੇ ਗੰਢਿਆਂ ਦੇ। ਨੀ ਮਾੜਾ ਮੋਟਾ ਘਰ ਬੰਨਣ ਵਾਰੀ ਸੋਚ ਲਾ, ਆਏ ਨੀ ਘਰ ਵੱਸਦੇ।
ਤੁਸੀਂ ਬੰਨਣ ਦੇ ਆ ਘਰ ਤਾਂ ਬੰਨ ਲਓ ਜਿਵੇਂ ਬੰਨਣੇ ਨੇ, ਮੇਰੇ ਤੋਂ ਤਾਂ ਹੀ ਚੀਰੇ ਆਂਦੇ ਨੇ ਗੰਢੇ।
ਤੇਰੇ ਕਿਹੜਾ ਪਿਓ ਨੇ ਲਿਆ ਕੇ ਦੇਣੇ ਨੇ ਗੰਢੇ? 100 ਦੇ 3 ਕਿੱਲੋ ਹੋਏ ਪਏ ਨੇ ਵੀ।
ਮੇਰਾ ਨੀ ਪਿਓ ਢੇਕ ਕੇ ਆਂਦਾ, ਤੁਹਾਡਾ ਪਿਓ ਢੇਕ ਕੇ ਆਂਦਾ ਹੋਣਾ ਫਿਰ ਉਰੇ।
ਨਾ ਮੇਰਾ ਪਿਓ ਤਾਂ ਨਹੀਂ ਸਿੱਟ ਕੇ ਜਾਂਦਾ, ਮੇਰਾ ਖਸਮ ਵੀ ਕਮਾਉਂਦਾਗਾ ਤੇ ਮੇਰਾ ਪੁੱਤ ਵੀ ਕਮਾਈ ਕਰਦਾ। ਤੂੰ ਦੱਸ ਕੀ ਕਰਦੀ ਹੈਗੀ?
ਫਿਰ ਤੁਹਾਡੇ ਹੀ ਨੇ ਉਹ ਤਾਂ, ਮੇਰੇ ਕਿਹੜਾ ਕੁਛ ਲੱਗਦੇ ਨੇ? ਮੈਨੂੰ ਜਿਹੜੇ ਘਰ ਦੀ ਕਮਾਈ ਦੀ ਟੈਨਸ਼ਨ ਹੋਊਗੀ।
ਨਾ ਤੂੰ ਉਹਦੇ ਕੱਪੜੇ ਵੀ ਨਹੀਂ ਧੋ ਸਕਦੀ? ਮਾੜਾ ਮੋਟਾ ਦੇਖ ਲਿਆ ਕਰ ਵੀ ਮੇਰਾ ਪਿਓ ਆ, ਉਹਦੇ ਤਾਂ ਕੱਪੜੇ ਧੋ ਦੇ, ਮੇਰੇ ਨਾਲ ਤਾਂ ਜਿਹੋ ਜਿਹਾ ਸਲੂਕ ਕਰਦੀ ਆ ਕਰਦੀ ਆ।
ਮੇਰੇ ਤੋਂ ਨਹੀਂ ਧੋਤੇ ਜਾਂਦੇ ਕਿਸੇ ਦੇ ਕੱਪੜੇ, ਧੋਣੇ ਆ ਤਾਂ ਆਪੇ ਧੋ ਲਓ, ਮੈਂ ਤਾਂ ਜਾ ਕੇ ਕਰਦੀ ਆ ਉਹਦੀ ਮੰਮੀ ਨਾਲ ਗੱਲ। ਨਿੱਤ ਦੇ ਕੰਜਰ ਕਲੇਸ਼ 'ਚ ਮੇਰੇ ਤੋਂ ਨਹੀਂ ਰਹਿ ਜਾਂਦਾ ਤੁਹਾਡੇ ਨਾਲ।
ਲੈ ਕਹਿੰਦੀ ਮੈਂ ਮੇਰੀ ਮਾਂ ਨਾਲ ਗੱਲ ਕਰਦੀ ਆ। ਤੇਰੀ ਮਾਂ ਦੀ ਤਾਂ ਸਾਰੀ ਇੱਥੇ ਘਰ 'ਚ ਹਕੂਮਤ ਚੱਲਦੀ ਆ, ਸਾਡੇ ਕਹਿਣੇ ਤੇ ਤਾਂ ਤੂੰ ਜਾਂਦੀ ਹੀ ਨਹੀਂ, ਜਦੋਂ ਜੀ ਕਰਦਾ ਉਹਦੀ ਫੋਨ ਲਾ ਲੈਂਦੀ ਹੈਗੀ। ਆ ਦੇਖ ਲੈ ਗੰਢੇ ਆ ਸਿੱਟ ਗਈ। ਵੀ ਦੱਸ ਕਮਲੀਏ, ਇਹ ਕਿਹੜਾ ਉਹੀ ਚੀਜ਼ਾਂ ਬਣਦੀਆਂ ਨੇਗੀਆਂ? ਜੇ ਲਿਆਉਣੇ ਪੈਣ ਨਾ ਫੇਰ ਸੇਕ ਲੱਗੇ, ਲਿਆਉਣੀ ਨੀ ਨਾ ਪੈਂਦੀ ਚੀਜ਼, ਲਿਆਂਦੀ ਲਵਾਈ ਮਿਲ ਜਾਂਦੀ ਆ ਇਹਨੂੰ ਤਾਂ। ਗੰਦ ਪਾਉਣ ਨੂੰ ਮੂਹਰੇ ਰਹਿੰਦੀ ਆ, ਆਏ ਨੀ ਵੀ ਚੀਜ਼ਾਂ ਚੱਕਦਾ। ਦੇਖ ਲੈ ਕਹਿੰਦੀ ਮੈਥੋਂ ਤਾਂ ਧੋਤੇ ਨਹੀਂ ਜਾਂਦੇ, ਮੈਨੂੰ ਤਾਂ ਫੂਕਣੇ ਪੈਣਗੇ। ਭਿਉਂ ਕੇ ਰੱਖ ਦਿੰਨੀ ਆ 10 ਮਿੰਟ।
ਉਹ ਮਾਂ, ਆ ਤੂੰ ਆਹੀ ਕਰੀ ਜਾਂਦੀ ਹੈਗੀ, ਹਰਸ਼ ਨੂੰ ਕਹਿ ਦਿੰਦੀ ਮਸ਼ੀਨ 'ਚ ਧੋ ਦਿੰਦੀ ਉਹ।
ਮੈਂ ਮਸ਼ੀਨ ਉਹਦੇ ਪੇਕਿਆਂ ਨੇ ਦਿੱਤੀ ਆ, ਤਾਂ ਕਰਕੇ ਨਹੀਂ ਧੋਂਦੀ, ਬੈਰਤਾਂ ਕਰਦੀ ਆ ਉਹ ਸਾਰਾ ਦਿਨ।
ਉਹ ਮਾਂ, ਤੂੰ ਤਾਂ ਉਹੀ ਵਹਿਮ ਕਰੀ ਜਾਂਦੀ ਰਹਿਣੀ ਹਨਾ। ਫਿਰ ਇਹ ਕੀ ਹੋਇਆ, ਮਸ਼ੀਨ ਉਹਦੇ ਪੇਕਿਆਂ ਨੇ ਦਿੱਤੀ ਹੈਗੀ, ਕੱਪੜੇ ਤਾਂ ਫਿਰ ਧੋਊਗੀ ਸਾਰਿਆਂ ਦੇ ਉਹ।
ਵੀ ਜੇ ਧੋਂਦੀ ਹੋਵੇ ਫੇਰ ਕਾਹਦੀਆਂ ਗੱਲਾਂ ਨੇਗੀਆਂ? ਕੱਪੜੇ ਤਾਂ ਉਹ ਧੋਂਦੀ ਨਹੀਂ, ਸਾਡੇ ਦੋਏ ਜੀਆਂ ਦੇ ਛੱਡ ਦਿੰਦੀ ਆ, ਆਪਦੇ ਧੋ ਕੇ ਮਿੰਟਾਂ 'ਚ ਪਾ ਲੈਂਦੀ ਹੈਗੀ।
ਉਹ ਮਾਂ, ਤੂੰ ਪਿਆਰ ਨਾਲ ਕਹਿ ਦਿੰਦੀ ਉਹਨੂੰ, ਆਹ ਕੱਪੜੇ ਤਾਂ ਫਿਰ ਧੋਂਦੀ ਉਹ।
ਵੇ ਨੂੰਹਾਂ ਪਿਆਰ ਨਾਲ ਸਿਰ ਚੜ ਜਾਂਦੀਆਂ ਨੇਗੀਆਂ, ਇਹਨੂੰ ਤਾਂ ਆਖੇ ਜਿੰਨਾ ਇਹਨਾਂ ਨੂੰ ਖਿੱਚ ਕੇ ਰੱਖੇ ਨਾ ਉਨੇ ਹੀ ਕਾਬੂ ਰਹਿੰਦੀਆਂ ਨੇ।
ਮਾਂ ਤਾਂ ਤੇਰਾ ਵਹਿਮ ਆ, ਠੀਕ ਆ? ਜੇ ਖਿੱਚ ਕੇ ਰੱਖਦੀ ਆ ਤਾਂ ਹੀ ਤਾਂ ਫਿਰ ਉਹ ਕੱਪੜੇ ਆਪ ਧੋਈ ਜਾਂਦੀ ਹੁਣ ਬੈਠੀ ਤੂੰ।
ਜੇ ਤੇਰੇ ਚ ਕਣ ਕੰਡਾ ਹੋਵੇ ਨਾ, ਕੱਪੜੇ ਕੀ ਉਹ ਤਾਂ ਭੱਜ ਭੱਜ ਧੋਵੇ। ਗੱਲ ਕਰ, ਤੂੰ ਬੋਲਦਾ ਨੀਗਾ।
ਉਹ ਮਾਂ, ਜੇ ਤਾਂ ਮੈਂ ਉਹਨੂੰ ਕੁਝ ਕਹਿਣਾਗਾ ਤਾਂ ਉਹ ਕਹਿੰਦਾ ਤੂੰ ਮਾਂ ਦੀ ਹਮਾਇਤ ਕਰਾਉਣਾਗਾ, ਤੇ ਜੇ ਮੈਂ ਤੈਨੂੰ ਕੁਝ ਕਹਿਣਾਗਾ ਤਾਂ ਤੂੰ ਕਹਿ ਦਿੰਦੀ ਆ ਵੀ ਤੀਵੀਂ ਪਿੱਛੇ ਲੱਗਿਆ ਫਿਰਦਾਗਾ। ਮੇਰੇ ਸੰਨ ਵਿਚਾਰੇ ਫਸ ਗਿਆ।
ਵੇ ਤੂੰ ਉਹਨੂੰ ਕਾਹਨੂੰ ਕਹਿਣਾ, ਤੂੰ ਤਾਂ ਮੇਰੇ ਗਲ ਪੈਣ ਜਾਣਦਾਗਾ। ਜੇ ਉਹਨੂੰ ਕਹਿੰਦਾ ਹੋਵੇਂ ਫਿਰ ਸਾਰੀਆਂ ਗੱਲਾਂ ਲੋਟ ਨਾ ਹੋ ਜਾਣ।
ਉਹ ਮਾਂ, ਤੈਨੂੰ ਤਾਂ ਉਹੀ ਸਾਰਾ ਦਿਨ ਲੱਗਦਾ ਰਹਿੰਦਾਗਾ ਵੀ ਉਹਨੂੰ ਕੁਝ ਕਹਿੰਦਾ ਨਹੀਂਗਾ। ਨਾਲੇ ਜਦੋਂ ਵੀ ਮੇਰਾ ਘਰੇ ਆਉਣਾ ਆਹੀ ਕਲੇਸ਼ ਰਹਿੰਦਾਗਾ। ਮੈਂ ਚਾਹ ਦੀ ਘੁੱਟ ਪੀਣੀ ਆ, ਜੇ ਪਈ ਆ ਤਾਂ ਪੀ ਲੈਣਾਗਾ, ਨਹੀਂ ਮੈਂ ਤਾਂ ਰੇਹ ਖਿਲਾਰ ਕੇ ਆਉਣਾ ਖੇਤ। ਹਰਸ਼ਾ, ਉਹ ਘੁੱਟ ਚਾਹ ਦੀ ਬਣਾ ਕੇ ਲੈ ਕੇ ਦੇ ਯਾਰ।
ਮੈਥੋਂ ਤਾਂ ਨਹੀਂ ਬਣਦੀ ਕੀ ਚਾਹ, ਜਿਹਦੇ ਕੋਲ ਬੈਠਾ ਤੂੰ ਚੁਗਲੀਆਂ ਕਰਦਾ ਸੀ ਮੇਰੀਆਂ, ਉਸੇ ਤੋਂ ਹੀ ਬਣਵਾ ਲਾ।
ਉਹ ਕਿਹੜੀਆਂ ਚੁਗਲੀਆਂ? ਕੌਣ ਕਰਦਾ ਚੁਗਲੀਆਂ?
ਤੁਸੀਂ ਕਰਦੇ ਸੀ, ਹੋਰ ਮੈਂ ਕਰਦੀ ਸੀਗੀ?
ਓਏ ਉਹੀ ਬਹਿ ਪਿਆ ਤੈਨੂੰ, ਮੈਂ ਤਾਂ ਮਾਰਨ ਲੱਗ ਬੈਠਾ ਗੱਲਾਂ ਕਰੀ ਜਾਂਦਾ ਸੀਗਾ ਯਾਰ।
ਆਪਦੀ ਮਾਂ ਤੋਂ ਹੀ ਬਣਵਾ ਲਾ ਜਾ ਕੇ ਚਾਹ, ਮੈਂ ਤਾਂ ਕਰਤਾ ਉਹਦੇ ਭਾਈ ਨੂੰ ਫੋਨ ਤੇ ਲੈ ਜਾਊਗਾ ਮੈਨੂੰ ਤਾਂ ਆ ਕੇ।
ਓਏ ਹੱਦ ਕਰੀ ਜਾਂਦੀ ਆ ਯਾਰ, ਪੇਕੇ ਜਾਣ ਨੂੰ ਕਿਉਂ ਹੈਗਾ?
ਹਜੇ ਹੋਇਆ ਹੀ ਨਹੀਂ ਕੁਛ, ਨਿੱਤ ਦਾ ਕੰਜਰ ਕਲੇਸ਼, ਕਦੇ ਉਹ ਕੰਮ 'ਚ ਰੋਕਾ ਟੋਕੀ, ਕਦੇ ਉਸ 'ਚ, ਮੈਥੋਂ ਨਹੀਂ ਸਹਿ ਜਾਂਦਾ ਤੁਹਾਡਾ ਆਹ ਕੁਛ।
ਓ ਯਾਰ, ਮੈਂ ਤਾਂ ਵਿੱਚ ਵਿਚਾਲੇ ਫਸ ਰਿਹਾਗਾ ਯਾਰ, ਨਾ ਤਾਂ ਮਾਂ ਘੱਟ ਨਾ ਤੂੰ ਘੱਟਾਂਗੀ।
ਤੁਸੀਂ ਤਾਂ ਮੈਨੂੰ ਕਿਹਾ ਕਰੋ, ਮਾਂ ਨੂੰ ਕਿਉਂ ਕਹਿੰਦੇ ਹੋ ਆਪਦੀ ਨੂੰ?
ਓ ਯਾਰ, ਉਹ ਤੇ ਮੇਰੀ ਮਾਂ ਆ ਗਈ, ਉਹਨੂੰ ਮੈਂ ਕੀ ਕਹਾਂ ਦੱਸ? ਤੂੰ ਤਾਂ ਮੇਰੇ ਘਰ ਵਾਲੀ ਆ, ਤੂੰ ਤਾਂ ਸਮਝ ਸਕਦੀ ਆ ਮੈਨੂੰ।
ਮੈਂ ਕੀ ਸਮਝਾਂ, ਉਹਨੂੰ ਸਮਝਾਓ ਪਹਿਲਾਂ, ਉਹ ਸਮਝੂਗੀ ਤਾਂ ਮੈਂ ਵੀ ਸਮਝ ਜੂੰਗੀ ਫਿਰ।
ਉਹ ਚੱਲ ਠੀਕ ਆ ਯਾਰ, ਮੈਂ ਤਾਂ ਘੁੱਟ ਚਾਹ ਦੀ ਆਪੀ ਕਰਕੇ ਪੀ ਲੈਣਾ, ਠੀਕ ਆ? ਬੰਦੇ ਦੇ ਸੌ ਟੈਨਸ਼ਨਾਂ ਹੁੰਦੀਆਂ ਨੇਗੀਆਂ। ਤੁਸੀਂ ਕਦੇ ਪੁੱਛਿਆਗਾ ਵੀ ਸੁੱਖ ਕਿਵੇਂ ਆ, ਕਿਵੇਂ ਫਸਲ ਬਾੜੀ ਹੈਗੀ ਆਪਣੀ?
ਕਿੱਧਰ ਚੱਲ ਪਿਆ ਸੁੱਖ? ਹੁਣ ਤਾਂ ਆਇਆ ਸੀ।
ਉਹ ਖੂਹ 'ਚ ਜਾਣਾ ਬਾਪੇ, ਹੋਰ ਕਿੱਥੇ ਜਾਣਾਗਾ ਮੈਂ? ਤੂੰ ਹੀ ਮਾਂ ਨੂੰ ਮਾੜਾ ਮੋਟਾ ਸਮਝਾ ਲਿਆ ਕਰ ਕੁਛ।
ਉਹ ਮੈਂ ਤਾਂ ਬਥੇਰਾ ਸਮਝਾਇਆ ਯਾਰ, ਇਹ ਤਾਂ ਘੰਟੇ 'ਚ ਲੜ ਪੈਂਦੀਆਂ, ਘੰਟੇ 'ਚ ਇੱਕੋ ਜਿੱਕੀਆਂ ਹੋ ਜਾਂਦੀਆਂ।
ਮੈਨੂੰ ਤਾਂ ਪਤਾ ਨਹੀਂ ਘੰਟੇ ਦਾ, ਪਰ ਮੈਂ ਤਾਂ ਜਦੋਂ ਘਰੇ ਆਉਣਾ ਸੀ ਕੁੱਤੀ ਕਲੇਸ਼ ਹੁੰਦਾ ਇਹਨਾਂ ਦਾ। ਜੇ ਘਰੇ ਆਉਣਾ ਤਾਂ ਆਹ ਕਲੇਸ਼ ਆ, ਜੇ ਬਾਹਰੇ ਖੇਤੀਆਂ ਦਾ ਕੰਮ ਕਰ ਨਾ ਕੋਈ ਪੁੱਛਾਂ ਵੀ ਬੰਦਾ ਕਿਹੜੀ ਟੈਨਸ਼ਨ 'ਚ ਕਿਹੜੀ ਟੈਨਸ਼ਨ 'ਚ ਨਹੀਂ।
ਉਹ ਤੂੰ ਇੱਧਰ ਕੰਨ 'ਚੋਂ ਇੱਕ ਪਾਸੇ ਪਾ ਲਿਆ ਕਰ, ਇੱਕ ਪਾਸੇ ਕੱਢ ਦਿਆ ਕਰ ਇਹਨਾਂ ਦੀਆਂ ਗੱਲਾਂ।
ਉਹ ਇੱਕ ਪਾਸੇ ਦਾ ਪਾ ਲਿਆਗਾ, ਤੂੰ ਤਾਂ ਆਪੇ ਯਾਰ ਟਾਈਮ ਪਾਸ ਕਰਿਆ ਤਾਂ ਖੇਡ ਕੇ। ਮੈਂ ਕਿੱਥੇ ਜਾਵਾਂ, ਮੈਨੂੰ ਵੀ ਦੱਸ ਦੋ।
ਤਾਂਹੀਓ ਤਾਂ ਮੈਂ ਨਿਕਲ ਜਾਂਦਾ, ਮਹਾ ਘੰਟਾ ਬਾਹਰ ਟਾਈਮ ਪਾਸ ਹੋ ਜਾਂਦਾ ਤਾਂ ਖੇਡ ਕੇ।
ਆਹੋ ਚੱਲ, ਮੈਂ ਤਾਂ ਖੇਤ ਜਾਣਾ, ਤੂੰ ਪੀ ਲਾ ਚਾਹ ਜਾ ਕੇ, ਮੈਂ ਤਾਂ ਪੀਆ ਆ।
ਉਹ ਤਰਛ,
ਹਾਂ ਡੈਡੀ।
ਤੂੰ ਕਿੱਧਰ ਤਿਆਰ ਹੋ ਗਈ? ਤੇਰੀ ਮਾਂ?
ਮਾਂ ਦਾ ਤਾਂ ਪਤਾ ਨਹੀਂ ਡੈਡੀ, ਪਰ ਮੈਂ ਤਾਂ ਉਹਦੇ ਪੇਕੇ ਚੱਲੀ ਆ, ਮੇਰਾ ਭਰਾ ਆਉਂਦਾ, ਫੋਨ ਕਰਿਆ ਸੀਗਾ ਮੈਂ ਤਾਂ।
ਕਿਉਂ ਪੁੱਤ, ਪੇਕੇ ਕਿਉਂ ਜਾਨੀ ਐ?
ਡੈਡੀ, ਮੇਰੇ ਤੋਂ ਮੰਮੀ ਦੇ ਨਿੱਤ ਦਾ ਕੰਜਰ ਕਲੇਸ਼ ਨਹੀਂ ਸਿਹਾ ਜਾਂਦਾਗਾ।
ਉਹ ਪੁੱਤ, ਤੈਨੂੰ ਪਤਾ ਉਹਦਾ ਸੁਭਾਅ ਹੀ ਇਹੋ ਜਿਹਾ, ਜਦੋਂ ਉਹ ਬੋਲਦੀ ਹੁੰਦੀ ਹੈ ਤੂੰ ਚੁੱਪ ਕਰ ਜਾਇਆ ਕਰ, ਕਿੰਨਾ ਕੁ ਚਿਰ ਬੋਲੂਗੀ?
ਡੈਡੀ, ਮੈਂ ਵੀ ਕਿੰਨੇ ਕੁ ਵਾਰੀ ਚੁੱਪ ਕਰਾਂ, ਮੰਮੀ ਤਾਂ ਹਰ ਗੱਲ ਤੇ ਆ ਕੇ ਰੋਕਦੀ ਟੋਕਦੀ ਐ।
ਚੱਲ ਪੁੱਤ, ਧਰ ਬੈਗ ਅੰਦਰ, ਕੁਛ ਨਹੀਂ ਹੁੰਦਾ, ਜਾ ਆਖੇ ਲੱਗ।
ਡੈਡੀ ਜੀ, ਮੈਂ ਤਾਂ ਆਪਦੇ ਭਰਾ ਨੂੰ ਹੁਣ ਫੋਨ ਕਰਤਾ, ਉਹ ਤਾਂ ਮੈਨੂੰ ਲੈਣ ਆਉਂਦੇ ਆ।
ਚੱਲ ਪੁੱਤ, ਉਹਨੂੰ ਮੈਂ ਫੋਨ ਕਰ ਦੂੰਗਾ ਦੁਬਾਰੇ, ਉਹਨੂੰ ਕਹਿ ਦੂੰਗਾ ਵੀ ਕੋਈ ਗੱਲ ਨਹੀਂ ਭਾਈ, ਇੱਥੇ ਮਾੜਾ ਮੋਟਾ ਤਾਂ ਘਰ 'ਚ ਚੱਲਦਾ ਹੀ ਰਹਿੰਦਾ। ਨਾਲੇ ਆਇਆ ਪੁੱਤ, ਜੇ ਘਰ 'ਚ ਕਲੇਸ਼ ਹੋਇਆ, ਕੱਲ ਨੂੰ ਸੁੱਖ ਨੇ ਕੁਛ ਕਰ ਲਿਆ, ਫੇਰ ਕੀ ਕਰਾਂਗੇ ਆਪਾਂ?
ਹਾਂਜੀ ਡੈਡੀ ਜੀ, ਉਹ ਵੀ ਤੁਹਾਡੀ ਗੱਲ ਠੀਕ ਹੈ।
ਹਾਂ, ਮਾੜਾ ਜਿਹਾ ਸਿਆਣਾ ਬਣ ਕੇ ਰਹਿ ਪੁੱਤ ਬਣ ਕੇ। ਜਾਂ ਧਰ ਦੇ ਬੈਗ ਅੰਦਰ, ਜਾਂ ਪੁੱਤ ਆਖੇ ਲੱਗ ਪੁੱਤ।
ਕੋਈ ਨੀ ਡੈਡੀ, ਤੁਸੀਂ ਮੰਮੀ ਨੂੰ ਵੀ ਸਮਝਾਇਓ ਥੋੜਾ ਬਹੁਤ।
ਕੋਈ ਨਾ, ਸਮਝਾ ਦਿਆਂਗੇ ਪੁੱਤ। ਆ ਚੱਕ ਬੈਗ, ਧਰ ਦੇ ਅੰਦਰ।
ਨਾ ਹੁਣ ਕਿਹਨੂੰ ਫੋਨ ਲਾਈ ਜਾਨਾ?
ਮੈਂ ਤਾਂ ਕਾਲੇ ਨੂੰ ਲਾਇਆ ਸੀ ਫੋਨ, ਅਰਸ਼ ਦੇ ਭਾਈ ਨੂੰ, ਉਹ ਚੱਕਦੀ ਨਹੀਂ ਫੋਨ।
ਨਾ ਉਹਦੀ ਤੱਕ ਤੈਨੂੰ ਇਹੋ ਜਿਹੀ ਕੀ ਲੋੜ ਪੈਗੀ?
ਉਹਨੂੰ ਮੈਂ ਕਹਿਣਾ ਸੀਗਾ, ਇਹਨੇ ਅਰਸ਼ ਨੇ ਫੋਨ ਕਰਿਆ ਹੋਊਗਾ ਵੀ ਤੂੰ ਆ ਜਾ, ਮੈਨੂੰ ਲੈ ਜਾ। ਉਹਨੂੰ ਮੈਂ ਸਮਝਾਤਾਗਾ, ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਤੂੰ ਕਿੰਨਾ ਕੁ ਚਿਰ ਉੱਥੇ ਬੈਠੇਂਗੀ ਪੇਕੇ, ਆਖਰ ਨੂੰ ਘਰ ਤਾਂ ਇਹੀ ਆ, ਤੂੰ ਵੀ ਮਾੜਾ ਮੋਟਾ ਚੁੱਪ ਕਰ ਜਿਆ ਕਰ।
ਨਾ ਮੈਂ ਉਹਦੇ ਕੀ ਡੰਗ ਮਾਰਦੀ ਆ? ਮੈਂ ਤਾਂ ਉਹਨੂੰ ਕੁਝ ਕਹਿੰਦੀ ਵੀ ਨਹੀਂ ਭਈ। ਇੰਨਾ ਕੁ ਤਾਂ ਮੈਂ ਕਹੂੰਗੀ ਵੀ ਕੱਪੜੇ ਧੋ ਲਾ, ਭਾਂਡੇ ਮਾਂਜਣ ਵਾਲੇ ਪਏ ਨੇ, ਇੰਨਾ ਕੁ ਤਾਂ ਹੱਕ ਹੀ ਬਣਦਾ ਮੇਰਾ।
ਉਹਨੂੰ ਆਪਦੀ ਆਪ ਦਿੰਦਾ, ਸਾਰਾ ਕੰਮ ਆਪ ਕਰਦੀ ਤਾਂ ਹੈਗੀ ਆ।
ਜੇ ਕੰਮ ਕਰਦੀ ਹੋਵੇ ਫਿਰ ਮੇਰੇ ਵਰਗੀ ਕਿਉਂ ਭੌਂਕੇ?
ਤਾਂ ਮੈਂ ਦੁਬਾਰੇ ਲਾ ਕੇ ਦੇਖਦਾ। ਚੱਕਦਾ ਨਾ।
ਆ ਗਿਆ, ਚੱਕੂਗੀ।
ਆ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹੋਰ ਠੀਕ ਹੋ?
ਹੋਰ ਮਾਸੀ ਠੀਕ ਹੋ?
ਹਾਂ ਠੀਕ ਆ ਭਾਈ।
ਬਹਿ ਜਾ, ਬਾਹਲੇ ਫੋਨ ਲਾਏ ਸੀ, ਤੂੰ ਫੋਨ ਹੀ ਨਹੀਂ ਚੱਕਿਆ।
ਹਾਂ, ਮੋਟਰਸਾਈਕਲ ਤੇ ਮੈਨੂੰ ਪਤਾ ਨਹੀਂ ਲੱਗਿਆ, ਮੈਂ ਚੱਲ ਖੜਾ ਕੀ ਦੇਖੂੰਗਾ ਵੀ ਆ ਗਿਆ ਠੀਕ ਹੈ।
ਅੱਛਾ।
ਹੋਰ ਠੀਕ ਹੈ ਜੀ?
ਹਾਂ ਠੀਕ ਹੈ, ਠੀਕ ਆ।
ਸੁੱਖ ਵਰਗੇ?
ਸੁੱਖ ਤਾਂ ਖੇਤ ਕਣੀ ਗਿਆ ਹੋਇਆ ਹੈਗਾ।
ਤੇ
ਮੈਨੂੰ ਅਰਸ਼ ਨੇ ਫੋਨ ਕਰਿਆ ਸੀਗਾ ਨਾ।
ਅੱਛਾ।
ਉਹ ਤਾਂ ਮੈਨੂੰ ਇਹਨੇ ਦੱਸਤਾ ਵੀ ਅਰਸ਼ ਨੇ ਫੋਨ ਕੀਤਾ। ਤੁਸੀਂ ਵੀ ਮਾੜਾ ਮੋਟਾ ਉਹਦੇ ਕਹੇ ਤੋਂ ਉਹਦੀ ਠਾਹ ਭੱਜਦੇ ਹੋਗੇ।
ਕੀ ਕਰੀਏ ਮਾਸੀ, ਹੁਣ ਤੈਨੂੰ ਪਤਾ ਗੱਲ ਹੀ ਇਹੀ ਜੀ ਕਹਿੰਦੇ ਆ ਫੋਨ ਤੇ, ਐ ਲੱਗਦਾ ਮੈਂ ਤਾਂ ਨਹਾਤਾ ਵੀ ਨਹੀਂ, ਖੇਤੋਂ ਸਿੱਧਾ ਆਇਆ, ਘਰੇ ਵੀ ਨਹੀਂ ਦੱਸ ਕੇ ਆਇਆ।
ਹੂੰ।
ਮੈਂ ਪਤਾ ਨਹੀਂ ਕੀ ਗੱਲ ਹੋ ਗਈ, ਅਕੇ ਹੁਣੇ ਹੁਣ ਆ ਜਾ। ਮੈਂ ਕਿਹਾ ਤੂੰ ਦੱਸ ਤਾਂ ਦੇ, ਕਹਿੰਦੀ ਨਾ ਉਰੇ ਆ ਕੇ ਦੱਸੂ।
ਮਾੜਾ ਮੋਟਾ ਬੁੜੀਆਂ 'ਚ ਹੋ ਜਾਂਦਾ, ਮੈਂ ਸਮਝਾਈ ਸੀਗੀ, ਅਰਸ਼ ਸਮਝ ਗਈ ਸੀ, ਮੇਰੇ ਆਖੇ ਲੱਗ ਗਈ ਸੀਗੀ। ਤੇ ਬਾਕੀ ਜੇ ਤੇਰੇ ਫੋਨ ਤੇ ਗੱਲ ਹੋ ਜਾਂਦੀ, ਮੈਂ ਤੈਨੂੰ ਆਉਣ ਹੀ ਨਹੀਂ ਸੀ ਦਿੰਦਾ।
ਬਸ ਮਸਲਾ ਕੀ ਕਰੀਏ ਯਾਰ ਹੁਣ ਇਹਨਾਂ ਦਾ, ਘਰ ਘਰ ਇਹੀ ਹਾਲ ਆ, ਸਾਡੇ ਬੁੜੀਆਂ ਦਾ ਵੀ ਇਹੀ ਹਾਲ ਆ।
ਨਾ ਭਾਈ, ਸਾਰੀ ਚੀਜ਼ ਉਹਨੂੰ ਬੈਠੀ ਨੂੰ ਮਿਲਦੀ ਆ, ਹੋਰ ਦੱਸ ਕੀ ਜਾਨ ਭਾਲਦੀ ਹੈਗੀ? ਜੇ ਮਾੜਾ ਜਿਹਾ ਐਂ ਕਹਿ ਦਿੰਦੇ ਆ ਵੀ ਭਾਈ ਗੰਢੇ ਤੋਂ ਫੁਲਕ ਘੱਟ ਲਾ ਦੇ, ਉਹ ਨੀ ਦੇਖਣਾ, ਜਾਂ ਇਹ ਬੜ ਬੜ ਸਿੱਟੀ ਜਾਣੇ ਨੇਗੇ। ਕਿਹੜਾ ਚੀਜ਼ਾਂ ਹੀ ਬਣਦੀਆਂ ਨੇਗੀਆਂ, ਜਿਹੜਾ ਲਿਆਉਂਦਾ ਉਹਨੂੰ ਪੁੱਛ ਕੇ ਦੇਖ।
ਹੋਰ ਮਾਸੀ ਹੁਣ ਕੀ ਕਰੀਏ, ਜੇ ਆਉਂਦੇ ਨਹੀਂ ਤਾਂ ਵੀ ਮਰਦੇ ਆ।
ਉਹ ਤਾਂ ਹੈ।
ਹੈਂ, ਜੇ ਆਉਂਦੇ ਆ ਤੁਸੀਂ ਗੁੱਸਾ ਕਰਦੇ ਹੋ ਵੀ ਕਾਹਤੋਂ ਆ ਗਏ।
ਚੱਲ ਆਉਣਾ ਤਾਂ ਪੈਂਦਾ ਫਿਰ।
ਹੁਣ ਸਾਨੂੰ ਤਾਂ ਫਸੇ ਹੋਇਆਂ ਨੂੰ ਆਉਣਾ ਹੀ ਪੈਂਦਾ।
ਹੂੰ। ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ।
ਚੱਲ ਮਾਸੀ ਅਰਥ ਨੂੰ ਉਰੇ ਬੁਲਾ, ਕਰਦੇ ਆ ਗੱਲ ਉਹਦੇ ਨਾਲ।
ਹਾਂ ਆਉਂਦੀ ਆ ਭਾਈ ਤੁਰੀ।
ਹੋਰ ਫਸਲ ਬਾੜੀ ਤਾਂ ਠੀਕ ਹੈ ਜੀ?
ਹਾਂ, ਠੀਕ ਹੈ ਜੀ, ਠੀਕ ਹੈ, ਵਧੀਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ, ਬਹਿ ਜਾ।
ਹੋਰ ਵੀਰੇ, ਆਪਣੇ ਘਰੇ ਠੀਕ ਨੇ ਸਾਰੇ?
ਠੀਕ ਹੀ ਹੋਣਾ ਬਾਈ, ਆਹੀ ਕੁਛ ਉੱਥੇ ਚੱਲਦਾਗਾ, ਆਪਣੇ ਵੀ ਇਹੀ ਚੱਲੀ ਜਾਂਦਾ। ਹੁਣ ਤੇਰੀ ਭਾਬੀ ਗਈ ਹੋਈ ਆ ਲੜ ਕੇ।
ਕਿਉਂ ਵੀਰੇ, ਭਾਬੀ ਨੂੰ ਕੀ ਹੋ ਗਿਆ?
ਬਸ ਆਹੀ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਹੋਣਾ ਕੀ ਆ, ਹੋਰ ਇਹਨਾਂ ਨੇ ਕੀ ਤਾਣੀ ਬੁਣਨੀ ਹੁੰਦੀ ਆ। ਫੋਨ ਪਿੱਛੇ ਲੜ ਪਈ, ਉਹ ਫੋਨ ਤੇ ਬੈਠੀ ਆ, ਉਹ ਆਏ ਨਹੀਂ ਕਰਦੀ, ਆਹੀ ਕੁਛ ਆ ਬਾਈ।
ਇੱਥੇ ਵੀ ਪੁੱਤ ਇਹੀ ਕਲੇਸ਼ ਆ।
ਹੋਰ ਮਾਸੜ ਕੀ ਸਮਝਾਈਏ ਹੁਣ ਇਹਨਾਂ ਨੂੰ, ਮੱਥਾ ਮਾਰ ਮਾਰ ਅੱਕ ਗਏ।
ਹੋਰ ਸਾਰਾ ਦਿਨ ਕਲੇਸ਼ ਮਾੜਾ ਹੀ ਹੁੰਦਾ ਗਾ।
ਹਜੇ ਮਾਸੀ ਨੇ ਤਾਂ ਗੁੱਸਾ ਕਰਿਆ, ਮੈਂ ਕਿਹੜਾ ਕੋਈ ਮਾੜੀ ਕਰਨ ਆਇਆਗਾ, ਮੈਂ ਕਿਹੜਾ ਜਾਂ ਹੁਣ ਸਾਰ ਚੜਾ ਕੇ ਲੈ ਗਿਆ ਹਨਾ। ਕੋਈ ਆਏ ਤੋਂ ਗੱਲ ਕਰੇ ਤੇ ਮਸਲਾ ਹੱਲ ਹੁੰਦਾ ਕੋਈ ਗੱਲ ਦਾ।
ਹਾਂ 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 ਹਾਂ।
ਭਾਈ ਜੇ ਅਸੀਂ ਇਹਨੂੰ ਕੋਈ ਕੰਮ ਨੂੰ ਕਹਿੰਦੇ ਆ ਨਾ, ਇਹ ਭੱਜ ਭੱਜ ਪੈਂਦੀ ਹੈਗੀ। ਨਹੀਂ ਨੂੰਹਾਂ ਧੀਆਂ ਇੰਨਾ ਥੋੜੀ ਬੋਲਦੀਆਂ ਹੁੰਦੀਆਂ ਨੇ। ਇਹ ਤਾਂ ਐ ਆ ਵੀ ਪਤਾ ਨਹੀਂ ਮੈਂ ਕੀ ਬਣ ਗਈ, ਘਰ ਤਾਂ ਇਹਦੇ ਹੀ ਰਹੂਗਾ, ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜਾਣਾ। ਅਸੀਂ ਤਾਂ ਪਤਾ ਨਹੀਂ ਦੋ ਸਲੋਟੀ ਦੇ ਹੈਗੇ ਆ, ਪਤਾ ਨਹੀਂ ਨਾ।
ਇਹੀ ਤਾਂ ਮਾਸੀ ਇਹਨਾਂ ਨਾਲ ਸਾਰਾ ਦਿਨ ਮੱਥਾ ਮਾਰਦੇ ਆ, ਇਹ ਕਿਹੜਾ ਸਮਝਦੇ ਨੇ। ਹੁਣ ਤੂੰ ਤਾਂ ਸਿਆਣੀ ਆ, ਘਰ ਬੰਨਿਆ, ਚੱਲ ਪਿਆਰ ਨਾਲ ਸਮਝਾ ਦੇ।
ਪੁੱਤ ਅਸੀਂ ਕਾਹਨੂੰ ਘਰ ਬੰਨਿਆ, ਘਰ ਤਾਂ ਇਹਨੇ ਆ ਕੇ ਬੰਨਤਾ। ਜੇ ਘਰ ਬੰਨਿਆ ਸੀ ਨਾ ਤਾਈਓ ਗੁੱਸਾ ਆਉਂਦਾਗਾ ਵੀ ਜਿੱਥੇ ਖੰਡ ਡੁੱਲੀ ਜਾਂਦੀ ਆ ਖੰਡ ਡੁੱਲੀ ਜਾਂਦੀ ਆ, ਜਿੱਥੇ ਦੁੱਧ ਨੰਗਾ ਪਿਆ ਦੁੱਧ ਨੰਗਾ। ਇੰਨਾ ਕੁ ਤਾਂ ਮੇਰਾ ਹੱਕ ਬਣਦਾ ਹੀ ਆ ਵੀ ਇਹਨੂੰ ਮੈਂ ਕਹਿ ਸਕਾਂ।
ਸਹੀ ਗੱਲ ਆ ਮਾਸੀ, ਹੁਣ ਇਹ ਕਿਹੜਾ ਨਿਆਣੇ, ਇਹਨਾਂ ਦਾ ਵੀ ਫਰਜ਼ ਬਣਦਾ। ਕਿਉਂ ਬਈ ਅਰਸ਼, ਕੋਈ ਗੱਲ ਆ ਇਹ ਲੜਾਈ ਵਾਲੀ? ਤੂੰ ਮੰਨ ਜਿਆ ਕਰ ਜੇ ਮਾਸੀ ਕਹਿੰਦੀ ਆ।
ਵੀਰੇ, ਇੱਕ ਅੱਧੀ ਵਾਰੀ ਹੁੰਦੀ ਹੈ ਨੁਕਤਾ ਚੀਨੀ, ਮੰਮੀ ਤਾਂ ਹਰ ਗੱਲ ਤੇ ਕਰਦੇ ਨੇਗੇ। ਮੈਨੂੰ ਵੀ ਪਤਾ ਘਰ ਕਿਵੇਂ ਸਾਂਭਣਾ ਹੈ।
ਚੱਲ ਬਾਈ, ਜੇ ਗੁੱਸੇ 'ਚ ਉੱਚਾ ਬੋਲ ਪਈ ਤੂੰ ਚੁੱਪ ਕਰ ਜਿਆ ਕਰ।
ਮੈਂ ਵੀ ਇਹੀ ਗੱਲ ਸਮਝਾਈ ਆ ਇਹਨੂੰ, ਅਰਸ਼ ਨੂੰ। ਮੈਂ ਕਿਹਾ ਜਦੋਂ ਬਾਹਲਾ ਬੋਲਦੀ ਹੁੰਦੀ ਆ, ਤੂੰ ਚੁੱਪ ਕਰ ਜਾ ਕਰ, ਕਿੰਨਾ ਕੁ ਚਿਰ ਬੋਲੂਗੀ, ਕੀ ਕੰਧ ਨਾਲ ਗੱਲਾਂ ਕਰ ਲੂਗੀ, ਆਪੇ ਬੋਲ ਕੇ ਹਟ ਜੂਗੀ।
ਸਹੀ ਗੱਲ ਆ ਮਾਸੜ ਜੀ, ਨਾਲੇ ਆਪਾਂ ਕਿਹੜਾ ਇਹਨੂੰ ਉੱਥੇ ਬਿਠਾਉਣ ਵਾਸਤੇ ਵਿਆਹਿਆ ਨਾ, ਕਿੰਨਾ ਕੁ ਚਿਰ ਬੈਠਣਗੇ। ਚੱਲ ਅੱਜ ਲੈ ਜੂ, 4 ਦਿਨਾਂ ਨੂੰ ਫੇਰ ਉਰੀ ਆਉਣਾਗਾ। ਹੈਂ,
ਇਹੀ ਗੱਲ ਮੈਂ ਵੀ ਸਮਝਾ ਕੇ ਹਟਿਆ ਤੇਤੋਂ ਪਹਿਲਾਂ। ਮੈਂ ਕਿਹਾ ਐਂ ਆ, ਜਦੋਂ ਘਰੇ ਕਲੇਸ਼ ਆ ਨਾ ਜਾਣੀਏ ਸੁੱਖ ਨੇ ਕੁਛ ਖਾ ਪੀ ਲਿਆ, ਔਖਾ ਹੋ ਜਾਊਗਾ ਆਪਾਂ ਨੂੰ।
ਇਹੀ ਤਾਂ ਮਾਸੜ ਇਹ ਸੋਚਦੀਆਂ ਨੀ ਵੀ ਕਲੇਸ਼ ਇੱਕ ਨਾ ਇੱਕ ਦਿਨ ਬੰਦੇ ਨੂੰ ਲੈ ਕੇ ਬਹਿ ਜਾਂਦਾ ਰੋਜ਼ ਦਾ ਹਨਾ।
ਇਹੀ ਸਮਝਾਉਂਦੇ ਆ ਇਹਨਾਂ ਨੂੰ।
ਨਾਲੇ ਬੁਰਾ ਲੱਗਦਾ, ਪੈਂਦੇ ਪੈਂਦੇ ਫਰਕ ਪੈ ਜਾਂਦੇ ਨੇ, ਗੱਲ ਲੋਟ ਆਉਂਦੀ ਆਉਂਦੀ ਲੋਟ ਹੋ ਜਾਂਦੀ ਆ ਨਾ।
ਹੂੰ
ਜੇ ਉਹੀ ਗਲਤ ਫਹਿਮੀਆਂ ਬਹਿ ਕੇ ਦੂਰ ਕਰ ਲਈਏ ਆਪਾਂ,
ਹੂੰ। ਉਹੀ ਤਾਂ ਗੱਲ ਆ।
ਐਵੇਂ ਇੱਕ ਦੂਜੇ ਤੇ ਵਹਿਮ ਕਰ ਕਰਕੇ ਪੁੱਠਾ ਸਿੱਧਾ ਬੋਲ ਕੇ ਗੁੱਸੇ ਵਧਾਈ ਜਾਂਦੇ ਆ ਹਨਾ।
ਹੂੰ।
ਜੇ ਹੁਣ ਅੱਜ ਮੈਂ ਆਉਣ ਸਾਰ ਗੁੱਸੇ 'ਚ ਲੈ ਜਾਂਦਾ, ਤੁਹਾਨੂੰ ਹੋਰ ਗੁੱਸਾ ਵੱਧਦਾ, ਗੱਲ ਵੱਧ ਜਾਂਦੀ, ਫਰਕ ਪੈਂਦੇ ਪੈਂਦੇ ਪੈ ਜਾਂਦੇ ਨੇ।
ਉਹੀ ਤਾਂ ਗੱਲ ਆ। ਤੂੰ ਜਦੋਂ ਮੇਰਾ ਦੋ ਤਿੰਨ ਵਾਰੀ ਫੋਨ ਨਹੀਂ ਚੱਕਿਆ, ਮੈਨੂੰ ਵੀ ਗੱਲ ਦਾ ਗੁੱਸਾ ਆਇਆ, ਮੈਂ ਕਿਹਾ ਫੋਨ ਕਿਉਂ ਨਹੀਂ ਚੱਕਦਾ।
ਹਾਂ, ਜਦੋਂ ਘਰ ਦਾ ਕਲੇਸ਼ ਗੱਲ ਲੋਕਾਂ 'ਚ ਵਗ ਜੇ ਫਿਰ ਹੋਰ ਵਾਧੇ ਵੱਧ ਜਾਂਦੇ ਆ, ਕੋਈ ਕੁਛ ਬਿਠਾਉਂਦਾ ਦਿਮਾਗ 'ਚ, ਕੋਈ ਕੁਛ।
ਹੂੰ।
ਜੇ ਇਹੀ ਆਪਾਂ ਬਹਿ ਕੇ ਨਿਬੇੜ ਲਈ ਅੱਜ ਆਪਦੀ ਗੱਲ।
ਤੇ ਅਰਸ਼ ਪੁੱਤ ਜਾ ਐਂ ਕਰ, ਗੱਲਾਂ ਮਾਰੀ ਜਾਵਾਂਗੇ, ਚਾਹ ਚੂ ਬਣਾ ਲਿਆ।
ਨਾ ਚਾਹ ਤਾਂ ਬਸ ਮਾਸੜ,
ਕਿਉਂ, ਚਾਹ ਤਾਂ
ਕੋਈ ਨਹੀਂ, ਮੈਂ ਲੈ ਕੇ।
ਚਾਹ ਤਾਂ ਪੀ ਕੇ ਆਇਆ, ਤੁਸੀਂ ਬਸ ਸੁੱਖ ਨੂੰ।
ਪੀ ਲਾ, ਚਾਹ ਤਾਂ।
ਗੱਲ ਤਾਂ ਪੁੱਤ ਤੇਰੀ ਸਹੀ ਹੈਗੀ, ਪਰ ਅਰਸ ਨੂੰ ਕਦੇ ਮੈਂ ਆਪਦੀ ਧੀ ਮੰਨਿਆ ਹੀ ਨਹੀਂਗਾ। ਮੈਂ ਤਾਂ ਇਹ ਸੋਚਦੀ ਸੀਗੀ ਵੀ ਆਪਾਂ ਤਾਂ ਵਿਆਹ ਕੇ ਲਿਆਂਦੀ ਆ ਕੰਮ ਕਰਨ ਵਾਸਤੇ। ਉਹ ਗੱਲ ਆ, ਨੂੰਹਾਂ ਕੱਲੀਆਂ ਐ ਥੋੜੀ ਵੀ ਕੰਮ ਕਰਨ ਵਾਸਤੇ ਲਿਆਂਦੀਆਂ ਨੇ। ਨੂੰਹਾਂ ਨੂੰ ਜੇ ਆਪ ਇੱਜ਼ਤ ਕਰਾਂਗੇ ਨੂੰਹਾਂ ਦੀ ਤਾਂ ਨੂੰਹਾਂ ਵੀ ਇੱਜ਼ਤ ਕਰਨਗੀਆਂ। ਮੈਂ ਤਾਂ ਕਦੇ ਉਹਨੂੰ ਸਿੱਧੇ ਮੂੰਹ ਬੋਲਿਓ ਹੀ ਨਹੀਂ।
ਉਹੀ ਤਾਂ ਗੱਲ ਆ ਮਾਸੀ, ਤਾਂ ਹੀ ਤਾਂ ਉਹ ਜ਼ਿਆਦਾ ਹਰਖ ਜਾਂਦੀ ਆ ਹਨਾ। ਬਾਕੀ ਤੂੰ ਵੀ ਕਿਹੜਾ ਨੁਕਸਾਨ ਵਾਸਤੇ ਪੁੱਠਾ ਬੋਲਦੀ ਆ, ਇਹਨਾਂ ਦੇ ਫਾਇਦੇ ਵਾਸਤੇ ਹੀ ਬੋਲਦੀ ਆ ਗੁੱਸੇ ਦੇ ਵਿੱਚ ਵੀ ਇਹਨਾਂ ਦਾ ਨੁਕਸਾਨ ਆ, ਪਰ ਸਾਹਮਣੇ ਵਾਲੇ ਨੂੰ ਇਹ ਲੱਗਦਾ ਵੀ ਮੈਨੂੰ ਐਂ ਕਿਉਂ ਬੋਲਦੇ ਆ।
ਹੂੰ।
ਨਹੀਂ ਪੁੱਤ, ਇੱਥੇ ਗਲਤੀ ਮੇਰੀ ਵੀ ਆ। ਹਰ ਇੱਕ ਗੱਲ 'ਚ ਨੁਕਤਾਚੀਨੀ ਕਰਨੀ, ਫਿਰ ਬੰਦੇ ਨੂੰ ਹਰਖ ਤਾਂ ਆਉਂਦਾ ਹੀ ਹੈਗਾ। ਮੈਂ ਸੋਚਦੀ ਸੀ ਜਿਵੇਂ ਮੇਰੀ ਸੱਸ ਨੇ ਮੇਰੇ ਤੇ ਲੀਡਰੀ ਕੀਤੀ ਆ ਨਾ, ਵੀ ਮੈਂ ਵੀ ਇਹਦੇ ਤੇ ਲੀਡਰੀ ਕਰਾਂ।
ਇਹੀ ਗਲਤਫਹਿਮੀ ਚ ਤਾਂ ਮਾਸੀ ਆਪਾਂ ਵਾਧੇ ਵਧਾ ਲੈਂਦੇ ਆ। ਨਾਲੇ ਤੂੰ ਕਿਹੜਾ ਇਹਨਾਂ ਦਾ ਮਾੜਾ ਸੋਚਦੀ ਆ ਜਾਂ ਮੇਰੀ ਮਾਂ ਸਾਡਾ ਕਿਹੜਾ ਮਾੜਾ ਸੋਚਦੀ ਆ ਹਨਾ। ਸਮਝਾਉਣ ਦਾ ਤਰੀਕਾ ਹੀ ਗਲਤ ਹੁੰਦਾ ਕਈ ਵਾਰੀ।
ਹੂੰ।
ਅਸੀਂ ਵੀ ਆਪਦੇ ਘਰ ਦਾ ਨੁਕਸਾਨ ਨਹੀਂ ਸੋਚਦੇ। ਮੰਨ ਲਾ ਅਰਸ਼ ਵੀ ਹੈ, ਆਪਣਾ ਘਰ ਹੀ ਸਮਝਦੀ ਹੈ, ਇਹਨੂੰ ਕੋਈ ਬੇਗਾਨਾ ਨਹੀਂ ਸਮਝਦੀ। ਉਹ ਵੀ ਕੋਈ ਨੁਕਸਾਨ ਕਰਕੇ ਰਾਜੀ ਨਹੀਂ। ਕਈ ਵਾਰੀ ਅਸੀਂ ਆਪਾਂ ਨੂੰ ਸਮਝਾਉਣ ਦਾ ਤਰੀਕਾ ਹੀ ਨਹੀਂ ਹੁੰਦਾ, ਸਮਝਾਉਣ ਸਮਝਾਉਣ ਚ ਗੁੱਸੇ ਵਧਾ ਲੈਂਦੇ ਆ।
ਹਾਂ ਹਾਂ। ਉਹ ਮੈਂ ਤਾਂ ਤੇਰੀ ਮਾਸੀ ਨੂੰ ਬਥੇਰਾ ਪਿੱਟਦਾ, ਮੈਂ ਕਿਹਾ ਤੂੰ ਚੁੱਪ ਕਰ ਜਾ ਕਰ, ਹੋਰ ਕੀ ਆ ਭਾਈ।
ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਵੀ ਨਾ ਗੁੱਸਾ ਕਰੋ। ਅੱਜ ਤੋਂ ਬਾਅਦ ਨਾ ਮੈਂ ਅਰਸ ਨੂੰ ਇੱਕ ਤੋਂ ਦੋ ਨਹੀਂ ਕਹਿੰਦੀ ਹੈਗੀ। ਚੰਗਾ ਪੁੱਤ, ਤੇਰੇ ਵੀ ਸਾਵਾਸੇ ਵੀ ਜਿਹੜਾ ਤੂੰ ਅਰਸ ਨੂੰ ਸਮਝਾ ਗਿਆ। ਅਰਸ ਜੇ ਸਮਝ ਗਈ, ਮੈਂ ਕੀ ਕਰਨਾ? ਮੈਂ ਉਹਦੇ ਮੂਹਰੇ ਬੋਲ ਕੇ ਥੋੜੀ ਵੱਡੀ ਹੋ ਜਾਣਾ। ਉਹ ਗੱਲ ਹੈ, ਨੂੰਹ ਧੀ ਤਾਂ ਘਰੇ ਬਸਦੀ ਉਹ ਸੋਹਣੀ ਲੱਗਦੀ ਹੁੰਦੀ ਹੈਗੀ। ਨਹੀਂ ਨਾ, ਮੈਂ ਲਿਆਉਣੀ ਆ ਚਾਹ ਬਣਾ ਕੇ, ਹੁਣ ਚਾਹ ਪੀ ਕੇ ਜਾਈ ਚੰਗਾ, ਕਾਹਲੀ ਨਾ ਮਚਾਈ।
ਆ ਕੇ ਜਾਈ ਚੰਗਾ।
ਕੋਈ ਗੱਲ ਨਹੀਂ, ਲੈ ਆਓ ਫਿਰ।
ਅੱਜ ਪੁੱਤ ਰਹਿੰਦਾ ਤੂੰ।